ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। punjab ਦੇ ਵਿੱਚ ਆਈਪੀਐਸ ਜੋੜੇ ਨੂੰ ਗਹਿਰਾ ਸਦਮਾ ਲੱਗਿਆ ਹੈ। ਦੱਸਦੀ ਕਿ ਉਹਨਾਂ ਦੀ 4 ਸਾਲਾ ਬੇਟੀ ਦੀ ਮੌਤ ਹੋ ਗਈ ਹੈ। ਦੱਸਦੀ ਕਿ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਅਤੇ SSP Jagraon Navneet Bains ਨੂੰ ਗਹਿਰਾ ਸਦਮਾ ਲੱਗਿਆ ਹੈ। ਉਹਨਾਂ ਦੀ 4 ਸਾਲਾ ਬੇਟੀ ਨਾਇਰਾ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਬੇਟੀ ਖਾਣਾ ਖਾਂਦੇ ਸਮੇਂ ਜਿਹੜਾ ਖਾਣਾ ਹੈ ਉਸ ਦੀ ਫੂਡ ਪਾਈਪ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਅਤੇ ਉਸ ਨੂੰ ਉਲਟੀ ਆਣੀ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਹੁਣ 4 ਸਾਲਾ ਬੇਟੀ ਨੇ ਆਪਣੇ ਦਮ ਤੋੜ ਦਿੱਤੇ ਨੇ। ਦੁੱਖਾਂ ਦਾ ਪਹਾੜ ਇਸ ਆਈਪੀਐਸ ਜੋੜੇ ਦੇ ਉੱਤੇ ਡਿੱਗ ਗਿਆ ਹੈ। ਗਹਿਰਾ ਸਦਮਾ ਇਸ ਜੋੜੇ ਨੂੰ ਲੱਗਿਆ ਹੈ, ਜਿੱਥੇ 4 ਸਾਲਾ ਬੇਟੀ ਦੀ ਮੌਤ ਹੋ ਗਈ ਹੈ। ਨਾਇਰਾ ਦੱਸਿਆ ਜਾ ਰਿਹਾ ਹੈ ਬੇਟੀ ਦਾ ਨਾਮ। ਕਿਹਾ ਜਾ ਰਿਹਾ ਹੈ ਕਿ ਖਾਣਾ ਖਾਂਦੇ ਸਮੇਂ ਉਸ ਦੀ ਫੂਡ ਪਾਈਪ ਦੇ ਵਿੱਚ ਖਾਣਾ ਫਸ ਜਾਂਦਾ ਹੈ, ਜਿਸ ਤੋਂ ਬਾਅਦ ਉਸ ਬੱਚੀ ਨੂੰ, ਉਸ ਮਾਸੂਮ ਬੱਚੀ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਤੇ ਉਸ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਪਰ ਕਿਹਾ ਜਾ ਰਿਹਾ ਹੈ ਕਿ ਮਾਸੂਮ ਬੱਚੀ ਨੇ ਆਪਣਾ ਦਮ ਤੋੜ ਦਿੱਤਾ ਹੈ। ਤਾਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਇਸ ਆਈਪੀਐਸ ਜਿਹੜਾ ਜੋੜਾ ਹੈ ਉਸ ਨੂੰ ਗਹਿਰਾ ਸਦਮਾ ਲੱਗਾ ਹੈ। ਨਵਨੀਤ ਬੈਂਸ ਐਸਐਸਪੀ ਲੁਧਿਆਣਾ ਰੂਰਲ ਤੋਂ ਨੇ ਤੇ ਰਵਜੋਤ ਗਰੇਵਾਲ SSP Fatehgarh Sahib ਦੇ ਵਿੱਚ ਤੈਨਾਤ ਨੇ, ਜਿਨ੍ਹਾਂ ਦੀ 4 ਸਾਲਾ ਬੇਟੀ ਦੀ ਹੁਣ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਦੁੱਖਾਂ ਦਾ ਪਹਾੜ ਇਸ ਆਈਪੀਐਸ ਜੋੜੇ ਦੇ ਉੱਤੇ ਡਿੱਗ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਜਾਣਕਾਰੀ ਹੁਣ ਤੱਕ ਜੋ ਸਾਹਮਣੇ ਆ ਰਹੀ ਹੈ, ਇਹੀ ਕਿਹਾ ਜਾ ਰਿਹਾ ਹੈ ਕਿ ਬੱਚੀ ਦੇ ਗਲੇ ਦੇ ਵਿੱਚ ਖਾਣਾ ਫਸ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਪਰ ਬੱਚੀ ਦੀ ਹੁਣ ਬਦਕਿਸਮਤੀ ਦੇ ਨਾਲ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਨਾਇਰਾ ਦੱਸਿਆ ਜਾ ਰਿਹਾ ਬੱਚੀ ਦਾ ਨਾਮ, ਜਿਸ ਦੀ ਮਾਂ ਰਵਜੋਤ ਗਰੇਵਾਲ ਫਤਿਹਗੜ੍ਹ ਸਾਹਿਬ ਤੋਂ ਐਸਐਸਪੀ ਨੇ ਅਤੇ ਉਹਨਾਂ ਦੇ ਪਿਤਾ ਨਵਨੀਤ ਬੈਂਸ ਜੋ ਕਿ ਲੁਧਿਆਣਾ ਰੂਰਲ ਪੁਲਿਸ ਦੇ ਐਸਐਸਪੀ ਨੇ। ਦੋਨੋਂ ਆਈਪੀਐਸ ਜੋੜਾ ਜਿਹੜੇ punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੈਨਾਤ ਨੇ, ਡਿਊਟੀਆਂ ਨਿਭਾ ਰਹੇ ਨੇ। ਤਾਂ ਹੁਣ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ, ਜਿੱਥੇ ਉਹਨਾਂ ਦੀ 4 ਸਾਲਾ ਬੱਚੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਕਿਹਾ ਜਾ ਰਿਹਾ ਹੈ ਕਿ ਬੱਚੀ ਨੇ ਕੁਝ ਖਾਣਾ ਖਾਧਾ, ਜਿਸ ਤੋਂ ਬਾਅਦ ਉਸਦੀ ਫੂਡ ਪਾਈਪ ਦੇ ਵਿੱਚ ਬਲੋਕੇਜ ਹੋ ਜਾਂਦੀ ਹੈ, ਉਸ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਉਸ ਨੂੰ ਤੁਰੰਤ ਹੀ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਪਰ ਕਿਹਾ ਜਾ ਰਿਹਾ ਕਿ ਬੱਚੀ ਨੇ ਆਪਣਾ ਦਮ ਤੋੜ ਦਿੱਤਾ ਹੈ। ਦੱਸਦੀ ਕਿ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮੋਹਾਲੀ ਦਾ ਰਹਿਣ ਵਾਲਾ ਇਹ ਸਾਰਾ ਪਰਿਵਾਰ ਹੈ, ਮੋਹਾਲੀ ਦੇ ਵਿੱਚ ਇਹ ਸਾਰਾ ਪਰਿਵਾਰ ਰਹਿੰਦਾ ਹੈ।
ਜਿੱਥੇ ਹੁਣ ਕਿਹਾ ਜਾ ਰਿਹਾ ਕਿ ਬੱਚੀ ਨਾਇਰਾ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ ਤੇ ਹੁਣ ਉੱਥੇ ਹੀ ਕਿਹਾ ਜਾ ਰਿਹਾ ਕਿ ਉਸ ਦਾ ਅੰਤਿਮ ਸੰਸਕਾਰ ਵੀ ਮੁਹਾਲੀ ਦੇ ਵਿੱਚ ਹੀ ਕੀਤਾ ਜਾਣਾ ਹੈ, ਜਿੱਥੇ ਪਰਿਵਾਰ ਪੂਰਾ ਰਹਿ ਰਿਹਾ ਹੈ। ਦੱਸ ਦਈਏ ਕਿ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਈਪੀਐਸ ਜੋੜੇ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗਿਆ। ਦੱਸ ਦਈਏ ਕਿ ਇਹ ਖਬਰ ਉਹਨਾਂ ਲੋਕਾਂ ਲਈ ਵੀ ਬੇਹੱਦ ਅਹਿਮ ਬਣ ਜਾਂਦੀ ਹੈ ਜਿਨ੍ਹਾਂ ਦੇ ਛੋਟੇ ਬੱਚੇ ਨੇ, ਜੋ ਖਾਣਾ ਖਾਂਦੇ ਸਮੇਂ ਅਕਸਰ ਸ਼ਰਾਰਤ ਕਰਦੇ ਨੇ, ਤਾਂ ਉਹਨਾਂ ਮਾਪਿਆਂ ਨੂੰ ਵੀ ਇਸ ਖਬਰ ਨੂੰ ਗੌਰ ਦੇ ਨਾਲ ਸੁਣ ਲੈਣਾ ਚਾਹੀਦਾ ਹੈ। ਖਾਣਾ ਖਾਂਦੇ ਸਮੇਂ ਜਿਹੜੀ ਪੂਰੀ ਜਿਹੜਾ ਧਿਆਨ ਰੱਖਣਾ ਚਾਹੀਦਾ ਆਪਣੇ ਬੱਚਿਆਂ ਦੇ ਉੱਤੇ, ਤਾਂ ਕਿ ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਅਣਹੋਣੀ ਦਾ ਸਾਹਮਣਾ ਨਾ ਕਰ ਸਕਣ। ਕਿਹਾ ਜਾ ਰਿਹਾ ਕਿ ਬੱਚੀ ਖਾਣਾ ਖਾ ਰਹੀ ਸੀ ਤਾਂ ਇਸੇ ਦੌਰਾਨ ਉਸਦੇ ਗਲੇ ਦੇ ਵਿੱਚ ਖਾਣਾ ਫਸ ਜਾਂਦਾ ਹੈ, ਤਾਂ ਉਸਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਤੋਂ ਬਾਅਦ ਉਸਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹਸਪੀਟਲ ਦੇ ਵਿੱਚ ਉਸਨੂੰ ਭਰਤੀ ਕਰਵਾਇਆ ਗਿਆ, ਪਰ ਕਿਹਾ ਜਾ ਰਿਹਾ ਕਿ ਡਾਕਟਰਾਂ ਦੇ ਵੱਲੋਂ ਉਸਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਆਈਪੀਐਸ ਜੋੜੇ ਨੂੰ ਗਹਿਰਾ ਸਦਮਾ ਲੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਘਰ ਦੇ ਵਿੱਚ ਉੱਥੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਵਿੱਚ ਤਾਂ ਬੇਹੱਦ ਗਮਹੀਨ ਮਾਹੌਲ ਬਣਿਆ ਹੋਇਆ ਹੈ। 4 ਸਾਲਾ ਮਾਸੂਮ ਬੱਚੀ ਨੇ ਆਪਣਾ ਦਮ ਤੋੜ ਦਿੱਤਾ ਹੈ। ਦੱਸ ਦਈਏ ਕਿ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਆਈਪੀਐਸ ਜੋੜੇ ਨੂੰ ਗਹਿਰਾ ਸਦਮਾ ਲੱਗਿਆ, ਜਿੱਥੇ 4 ਸਾਲਾ ਉਹਨਾਂ ਦੀ ਬੱਚੀ ਨੇ ਦਮ ਤੋੜ ਦਿੱਤਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।